ਸ਼ਨੀਵਾਰ ਨੂੰ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਬਾਹਰ ਇੱਕ ਸਕੂਲੀ ਬੱਚਾ ਆਟੋ ਰਿਕਸ਼ਾ ਤੋਂ ਡਿੱਗ ਕੇ ਜ਼ਖਮੀ ਹੋ ਗਿਆ। ਇਹ ਹਾਦਸਾ ਸ਼ਹਿਰ ਵਿੱਚ ਆਟੋ ਚਾਲਕਾਂ ਵੱਲੋਂ ਟ੍ਰੈਫਿਕ ਨਿਯਮਾਂ ਦੀ ਅਣਦੇਖੀ ਅਤੇ ਓਵਰਲੋਡਿੰਗ ਦੇ ਖਤਰਨਾਕ ਰੁਝਾਨ ਨੂੰ ਉਜਾਗਰ ਕਰਦਾ ਹੈ। ਜਦੋਂ Fastway ਟੀਮ ਨੇ ਮੌਕੇ ਤੇ ਪਹੁੰਚ ਕੇ ਇਸ ਘਟਨਾ ਦੀ ਜਾਣਕਾਰੀ ਦਿੱਤੀ, ਤਾਂ ਕੁਝ ਪੁਲਿਸ ਕਰਮਚਾਰੀ ਵੀ ਮੌਕੇ ਤੇ ਪਹੁੰਚੇ ਅਤੇ ਓਵਰਲੋਡਡ ਆਟੋ ਰਿਕਸ਼ਾ ਦਾ ਚਲਾਨ ਕੀਤਾ। ਅਜਿਹੇ ਵਾਹਨਾਂ ਵਿਰੁੱਧ ਸਖਤ ਕਾਰਵਾਈ ਕਰਦਿਆਂ ਸਕੂਲਾਂ ਨੂੰ ਸੁਰੱਖਿਅਤ ਆਵਾਜਾਈ ਸਹੂਲਤਾਂ ਪ੍ਰਦਾਨ ਕਰਨ ਦੇ ਨਿਰਦੇਸ਼ ਦਿੱਤੇ ਜਾਣੇ ਚਾਹੀਦੇ ਹਨ ਅਤੇ ਮਾਪਿਆਂ ਨੂੰ ਵੀ ਜਾਗਰੂਕ ਕੀਤਾ ਜਾਣਾ ਚਾਹੀਦਾ ਹੈ, ਤਾਂ ਜੋ ਬੱਚਿਆਂ ਦੀ ਸੁਰੱਖਿਆ ਨੂੰ ਪਹਿਲ ਦੇਣ।
ਅਸੀਂ ਹੁਣੇ ਵੇਖਿਆ, ਬੱਚੇ ਸਕੂਲ ਤੇ ਬੈਠੇ ਸੀ, ਆਟੋ 'ਚ ਬੈਠੇ ਸਕੂਲ ਵਾਲੇ ਬੱਚੇ, ਤੇ ਬੱਚਾ ਡਿੱਗ ਪਿਆ।
ਹਾਂਜੀ।
ਤੇ ਉਹਦੇ ਵਿੱਚ ਇਹ ਆ ਵੀ ਨਾ ਆਟੋ ਵਾਲੇ ਕੋਈ ਸੇਫਟੀ ਨਹੀਂ ਲਾਈ ਹੁੰਦੀ। ਇਹਨਾਂ ਨੂੰ ਚਾਹੀਦੀ ਵੀ ਬੱਚਿਆਂ ਨੂੰ ਬਿਠਾਉਣਾ ਹੋਵੇ ਤੇ ਓਵਰਲੋਡ ਬੱਚੇ ਨਹੀਂ ਹੋਣੇ ਚਾਹੀਦੇ, ਕਿਉਂਕਿ ਬੱਚੇ ਬਹੁਤ ਜ਼ਿਆਦਾ ਬੈਠੇ ਹੁੰਦੇ ਆ ਤੇ ਉਹਨਾਂ ਦੀ ਸੇਫਟੀ ਕੋਈ ਨਹੀਂ ਗੀ।
ਹਾਂਜੀ।
ਬੱਚਾ ਡਿੱਗ ਪਏ, ਕੌਣ ਜ਼ਿੰਮੇਵਾਰ ਉਹਦਾ?
ਠੀਕ ਹੈ ਜੀ।
ਇਹਨਾਂ ਨੂੰ ਚਾਹੀਦੀ ਹਰ ਤਰ੍ਹਾਂ ਦੀ ਸੇਫਟੀ ਆਟੋ 'ਚ ਲਾ ਕੇ ਉਹਨਾਂ ਨੂੰ ਸਾਰੇ ਪਾਸੇ ਕਵਰ ਕਰਨਾ ਚਾਹੀਦਾ ਬੱਚਿਆਂ ਨੂੰ, ਤਾਂ ਕਿ ਜੋ ਬੱਚਿਆਂ ਦੀ ਸੇਫਟੀ ਹੋ ਸਕੇ। ਤੇ ਪ੍ਰਸ਼ਾਸਨ ਨੂੰ ਮੰਗ ਹੈਗੀ ਆ ਵੀ ਇਸ ਚੀਜ਼ 'ਤੇ ਥੋੜ੍ਹਾ ਧਿਆਨ ਦਿੱਤਾ ਜਾਵੇ ਬੱਚਿਆਂ ਦੀ ਸੇਫਟੀ ਕਰਕੇ।
ਇਹਦੇ ਬਾਰੇ ਕਿ ਜਿਹੜੀ ਆਟੋ ਦੇ ਵਿੱਚ ਓਵਰਲੋਡ ਸੀ, ਉਹਦਾ ਓਵਰਲੋਡ ਦਾ ਅਸੀਂ ਚਲਾਨ ਕਰਤਾ। ਪਰ ਹਾਂ, ਇਹਨਾਂ ਨੂੰ ਬਾਰ-ਬਾਰ ਧਾਰਨਾ ਵੀ ਦੇਈਦੀਆਂ ਆ ਵੀ ਤੁਸੀਂ ਫਾਲਤੂ ਸਵਾਰੀ ਇਹਨਾਂ ਦੇ ਵਿੱਚ ਨਹੀਂ ਬਿਠਾਉਣੀ, ਜਿੰਨੀ ਬੱਚੇ ਤੁਹਾਨੂੰ ਅਲਾਊਡ ਬਿਠਾਉਣ ਵਾਸਤੇ ਉਨੇ ਹੀ ਬਿਠਾ- ਬਿਠਾਉਣੇ ਆ। ਉਹ ਇਹ ਬਾ- ਗਲਤੀਆਂ ਕਰਦੇ, ਉਹਦਾ ਅਸੀਂ ਚਲਾਨ ਕਰਤਾ ਜੀ।
ਸ਼ਹਿਰ ਵਿੱਚ ਬੇਪਰਵਾਹ ਦੌੜਦੇ ਪਏ ਓਵਰਲੋਡਡ ਸਕੂਲੀ ਬੱਚਿਆਂ ਦਾ ਆਟੋ, ਜਿਨ੍ਹਾਂ ਨੂੰ ਕਿਸੇ ਵੀ ਦੀ ਪਰਵਾਹ ਨਹੀਂ ਹੈਗੀ ਆ, ਨਾ ਹੀ ਇਸ ਦੇ ਉੱਤੇ ਆਰਟੀਏ ਦਫ਼ਤਰ ਵੱਲੋਂ ਕੋਈ ਕਾਰਵਾਈ ਕੀਤੀ ਜਾਂਦੀ ਹੈ ਤੇ ਨਾ ਹੀ ਸੜਕਾਂ ਤੇ ਖਲੋਤੇ ਟ੍ਰੈਫਿਕ ਮੁਲਾਜ਼ਮ ਇੱਥੇ ਕੋਈ ਪੈਣੀ ਨਿਗਾਹ ਰੱਖਦੇ ਹਨ। ਅੱਜ ਇਸ ਤਰ੍ਹਾਂ ਦਾ ਹੀ ਵਾਕਿਆ ਸਟੇਸ਼ਨ ਤੇ Fastway ਟੀਮ ਨੂੰ ਮਿਲਿਆ ਵੇਖਣ ਨੂੰ, ਜਿੱਥੇ ਕਿ ਇੱਕ ਆਟੋ ਰਿਕਸ਼ਾ ਚਾਲਕ ਸਕੂਲੀ ਬੱਚਿਆਂ ਨੂੰ ਲੈ ਕੇ ਜਾ ਰਿਹਾ ਸੀ ਤੇ ਉਹਦੇ ਆਟੋ ਤੋਂ, ਓਵਰਲੋਡਡ ਆਟੋ ਤੋਂ ਇੱਕ ਸਕੂਲੀ ਬੱਚਾ ਥੱਲੇ ਡਿੱਗ ਗਿਆ, ਜਿਸ ਦੀ ਕਵਰ ਕਰਦੇ ਹੋਏ Fastway ਟੀਮ ਨੇ ਜਦੋਂ ਉਹਨੂੰ ਕਵਰ ਕੀਤਾ ਗਿਆ ਤੇ ਉੱਥੇ ਮੌਕੇ ਤੇ ਪੁਲਿਸ ਅਧਿਕਾਰੀ ਆਏ ਤੇ ਉਹਨਾਂ ਨੇ ਉਹਦਾ ਚਲਾਨ ਕੀਤਾ ਗਿਆ। ਇੱਥੇ ਸਵਾਲ ਖੜਾ ਹੁੰਦਾ ਹੈ ਕਿ ਕੋਈ ਇਹੋ ਜਿਹੀ ਘਟਨਾ ਜੇ ਜਦੋਂ ਕੋਈ ਘਟੇ ਤੇ ਕੀ ਟ੍ਰੈਫਿਕ ਪੁਲਿਸ ਵਾਲੇ ਉਦੋਂ ਹੀ ਇਹਦਾ ਚਲਾਨ ਕਰਨਗੇ, ਜਾਂ ਫਿਰ ਇਸ ਦੇ ਉੱਤੇ ਕੋਈ ਉਹ ਕੋਈ ਮੁਹਿੰਮ ਛੇੜੀ ਜਾਏਗੀ ਤੇ ਜਿਹੜੇ ਓਵਰਲੋਡਡ ਆਟੋ ਰਿਕਸ਼ਾ ਚੱਲ ਰਹੇ ਆ ਉਹਦੇ ਤੇ ਆਰਟੀਏ ਦਫ਼ਤਰ, ਟ੍ਰੈਫਿਕ ਪੁਲਿਸ ਕਰਮੀ ਤੇ ਸਕੂਲ ਦੇ ਪ੍ਰਬੰਧਕ ਕੋਈ ਉਚਿਤ ਕਾਰਵਾਈ ਕਰਨਗੇ। ਕੈਮਰਾਮੈਨ ਸੁਨੀਲ ਦੇ ਨਾਲ Fastway khabarnama ਲਈ ਮੈਂ ਆਰ ਕੇ ਸੋਨੀ, ਅੰਮ੍ਰਿਤਸਰ।